ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਆਦਾਬ, ਸਲਾਮ, ਨਮਸਤੇ। ਮੈਂ ਤੁਹਾਡਾ ਆਪਣਾ Sunny Qadri, ਤੁਸੀਂ ਦੇਖ ਰਹੇ ਹੋ Sufi Daastaan। ਔਰ ਦੋਸਤੋ, ਅੱਜ ਗੱਲ ਕਰਨ ਜਾ ਰਹੇ ਹਾਂ ਜੀ lakh data sakhi sarwar ਪੀਰ, ਜਿਨ੍ਹਾਂ ਨੂੰ ਕੋਈ ਪੀਰ ਨਿਗਾਹੇ ਵਾਲਾ, ਕੋਈ ਲਾਲਾਂ ਵਾਲਾ, ਅਨੇਕਾਂ ਨਾਮ ਦੇ ਨਾਲ ਸਰਕਾਰ ਦਾ ਉਸ ਤਾਰੀਫ ਕਰਦੇ ਨੇ। ਔਰ ਸਰਕਾਰ ਦੇ ਇਹਨਾਂ ਦੇ ਦਰਸ਼ਨ ਤੁਸੀਂ ਅਕਸਰ ਤਸਵੀਰਾਂ ਦੇ ਵਿੱਚ ਦਰਬਾਰਾਂ ਦੇ ਉੱਤੇ ਕਰਦੇ ਹੋ। ਹਜ਼ੂਰ ਨੂੰ ਮੰਨਣ ਵਾਲੇ ਅੱਜ ਲੱਖਾਂ ਕਰੋੜਾਂ ਦੀ ਤਾਦਾਦ ਦੇ ਵਿੱਚ ਨੇ। ਔਰ ਅੱਜ ਸਰਕਾਰ ਦੇ ਬਾਰੇ ਇੱਕ ਡੂੰਘੀ ਜਾਣਕਾਰੀ ਤੁਹਾਨੂੰ ਦੇਣ ਜਾ ਰਹੇ ਹਾਂ ਔਰ ਵੀਡੀਓ ਦੇ ਐਂਡ ਤੱਕ ਤੁਸੀਂ ਜੁੜੇ ਰਹੋ ਸਾਡੇ ਨਾਲ। ਔਰ ਇੱਕ ਐਸਾ ਕਿੱਸਾ ਸਰਕਾਰ ਦਾ ਤੁਹਾਡੇ ਰੂਬਰੂ ਕਰਾਂਗੇ ਕਿ ਤੁਹਾਡੀ ਰੂਹ ਜਿਹੜੀ ਖੁਸ਼ ਹੋ ਜਾਵੇਗੀ। ਪਰ ਆਓ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਸਰਕਾਰ ਦੇ ਜਨਮ ਦੇ ਬਾਰੇ, ਉਹਨਾਂ ਦੇ ਮਾਤਾ ਪਿਤਾ ਬਾਰੇ, ਜਨਮ ਸਥਾਨ ਬਾਰੇ ਜਾਣਦੇ ਹਾਂ। ਹਜ਼ੂਰ ਪਾਕ ਦਾ ਜਿਹੜਾ ਜਨਮ ਗਿਆਰਾਂ ਸੌ ਅਠਾਈ ਈਸਵੀ ਪੰਜ ਸੌ ਬਾਈ ਹਿਜਰੀ ਦੇ ਵਿੱਚ ਸ਼ਾਹਕੋਟ ਝੰਗ, ਪੰਜਾਬ, ਮੌਜੂਦਾ ਪਾਕਿਸਤਾਨ ਦੇ ਵਿੱਚ ਸਖੀ ਜ਼ੈਨੁਲ ਆਬਦੀਨ ਸਾਹਿਬ, ਮਾਤਾ ਆਇਸ਼ਾ ਦੇ ਘਰ ਹਜ਼ੂਰ ਦਾ ਜਨਮ ਹੋਇਆ। ਔਰ ਹਜ਼ੂਰ ਪਾਕ ਦਾ ਜਿਹੜਾ ਬਚਪਨ ਦਾ ਨਾਂ ਹੈ ਸੈਯਦ ਅਹਿਮਦ ਸੁਲਤਾਨ ਸੀਗਾ। ਆਓ ਉਹਨਾਂ ਦਾ ਇੱਕ ਐਸਾ ਕਿੱਸਾ ਸੁਣਦੇ ਹਾਂ ਜਿਸ ਦੇ ਵਿੱਚ ਮੁਰੀਦ ਦਾ ਸਬਰ ਔਰ ਪੀਰ ਦੀ ਕਰਾਮਤ ਦੀ ਗੱਲ ਕਰਾਂਗੇ। ਕਿੱਸਾ ਸ਼ੁਰੂ ਕਰਦੇ ਹਾਂ ਸਰਕਾਰ ਦਾ। ਇੱਕ ਦਿਨ ਹਜ਼ੂਰ sakhi sarwar lakh data peer ਲਾਲਾਂ ਵਾਲੀ ਸਰਕਾਰ ਆਪਣੇ ਤਮਾਮ ਮੁਰੀਦਾਂ ਦੇ ਨਾਲ, ਕਾਫਲੇ ਦੇ ਨਾਲ ਇੱਕ ਤਬਲੀਗੀ ਦੌਰੇ ਤੇ ਜਾ ਰਹੇ ਸੀ। ਇੱਕ ਪਹਾੜੀ ਰਸਤੇ ਦੇ ਵਿੱਚ ਵਿੱਚੋਂ ਦੀ ਗੁਜ਼ਰ ਰਹੇ ਨੇ ਔਰ ਹਜ਼ੂਰ ਦੇ ਨਾਲ ਉਸ ਕਾਫਲੇ ਦੇ ਵਿੱਚ ਬੱਚੇ, ਬਜ਼ੁਰਗ ਔਰ ਔਰਤਾਂ ਵੀ ਨੇ। ਤੁਹਾਨੂੰ ਪਤਾ ਹੀ ਹੈ ਕਿ ਜਿਹੜੀ ਪਹਾੜੀ ਇਲਾਕਾ ਹੁੰਦਾ, ਬੜਾ ਦਿੱਕਤ ਵਾਲਾ ਰਸਤਾ ਹੁੰਦਾ, ਬੜੀਆਂ ਔਂਕੜਾਂ ਦਾ, ਬੜੀ ਮੁਸ਼ਕਿਲਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ। ਔਰ ਹਜ਼ੂਰ ਪਾਕ ਆਪਣੇ ਕਾਫਲੇ ਦੇ ਨਾਲ ਉਸ ਪਹਾੜੀ ਰਸਤੇ ਦੇ ਵਿੱਚੋਂ ਤੁਰੇ ਤੁਰੇ ਜਾ ਰਹੇ ਨੇ। ਉਸ ਪਹਾੜੀ ਰਸਤੇ ਨੂੰ ਤੈਅ ਕਰਦੇ ਹੋਏ ਬੜੇ ਮੁਸ਼ਕਲਾਂ ਦੇ ਨਾਲ, ਬੜੀ ਦਿੱਕਤਾਂ ਦੇ ਨਾਲ ਤੁਰੇ ਜਾ ਰਹੇ ਨੇ। ਔਰ ਨਾਲ ਸਰਕਾਰ ਦੇ ਕਾਫਲੇ ਵਿੱਚ ਜਿੰਨੇ ਵੀ ਤਮਾਮ ਉਹਨਾਂ ਦੇ ਮੁਰੀਦ ਨੇ, ਹਜ਼ੂਰ ਪਾਕ ਦਾ ਜਸ ਕਰਦੇ ਹੋਏ ਨਾਲ ਨਾਲ ਪਿੱਛੇ ਪਿੱਛੇ ਤੁਰੇ ਜਾ ਰਹੇ ਨੇ ਸਰਕਾਰ ਦਾ ਨਾਂ ਲੈਂਦੇ ਹੋਏ। ਪਹਾੜਾਂ ਤੋਂ ਦੋਸਤੋ ਇਹ ਨਹੀਂ ਸਮਝਣਾ ਕਿ ਬੜਾ ਹਰਾ ਭਰਿਆ ਪਹਾੜ ਸੀਗਾ, ਉੱਥੇ ਬਹੁਤ ਹਰਿਆਲੀ ਸੀਗੀ। ਨਹੀਂ, ਉਹ ਪਹਾੜ ਬਹੁਤ ਜ਼ਿਆਦਾ ਵਿਖੜੇ ਰਾਹਾਂ ਵਾਲਾ ਤੇ ਖੁਸ਼ਕ ਰਤੇਲੀ ਜ਼ਮੀਨ ਵਾਲਾ, ਜਿਹੜੀ ਇੰਨੀ ਰੇਤ ਤਪ ਰਹੀ ਹੈ ਉਸ ਵਕਤ, ਕਿਉਂਕਿ ਸੂਰਜ ਵੀ ਪੂਰਾ ਆਪਣੇ ਸਿਖਰਾਂ 'ਤੇ ਹੈ ਤੇ ਉਹਦਾ ਤਾਪਮਾਨ ਵੱਧਦਾ ਜਾ ਰਿਹਾ ਹੈ ਸੂਰਜ ਦਾ, ਔਰ ਸਰਕਾਰ ਦੇ ਨਾਲ ਜਿੰਨੀ ਵੀ ਸੰਗਤ ਤੁਰੀ ਜਾ ਰਹੀ ਹੈ। ਔਰ ਇਹ ਪਹਾੜ ਜਿਹੜਾ ਸੀਗਾ ਅੱਜ ਵੀ ਉੱਥੇ ਮੌਜੂਦ ਹੈ, ਜਿਹਦਾ ਨਾਂ ਹੈ ਕੋਹੇ ਸੁਲੇਮਾਨ ਪਹਾੜ, ਔਰ ਇਹ ਡੇਰਾ ਗਾਜ਼ੀ ਤੋਂ ਪੈਂਤੀ ਕਿਲੋਮੀਟਰ ਦੂਰ ਹੈ। ਗੂਗਲ 'ਤੇ ਸਰਚ ਕਰਕੇ ਦੇਖ ਸਕਦੇ ਹੋ, ਯੂਟਿਊਬ 'ਤੇ ਦੇਖ ਸਕਦੇ ਹੋ। ਔਰ ਜੋ ਤੁਰੇ ਤੁਰੇ ਜਾ ਰਹੇ ਨੇ, ਔਰ ਬੱਚੇ, ਬੀਬੀਆਂ, ਬਜ਼ੁਰਗ, ਜਿੰਨੀ ਵੀ ਸੰਗਤ ਨਾਲ ਸੀਗੀ, ਜਿੰਨਾ ਵੀ ਉਹ ਆਪਣਾ ਰਾਸ਼ਨ ਜਾਂ ਪਾਣੀ ਵਗੈਰਾ ਲਿਆਏ ਸੀਗੇ, ਸਾਰਾ ਖਤਮ ਹੋ ਚੁੱਕਾ ਸੀਗਾ। ਪਾਣੀ ਜਦੋਂ ਖਤਮ ਹੋ ਗਿਆ ਤੇ ਬੱਚੇ ਰੋਣ ਲੱਗ ਪਏ ਪਿਆਸ ਦੇ ਨਾਲ। ਇੰਨਾ ਉਹਨਾਂ ਦਾ ਹਲਕ ਸੁੱਕ ਗਿਆ ਕਿ ਕੋਈ ਇੰਤਹਾ ਹੀ ਨਹੀਂ ਰਹੀ ਪਿਆਸ ਦੀ। ਔਰ ਸਰਕਾਰ ਜਦੋਂ ਜਿਉਂ ਜਿਉਂ ਸੂਰਜ ਤਾਂਹ ਹੁੰਦਾ ਜਾ ਰਿਹਾ, ਉਹਦਾ ਤਾਪ ਵੱਧਦਾ ਜਾ ਰਿਹਾ ਹੈ, ਬੱਚੇ, ਬਜ਼ੁਰਗ ਤੇ ਮਹਿਲਾਵਾਂ ਦਾ ਬੜਾ ਬੁਰਾ ਹਾਲ ਹੋ ਗਿਆ। ਜਦੋਂ ਜ਼ਿਆਦਾ ਹੀ ਬੁਰਾ ਹਾਲ ਹੋ ਗਿਆ ਤੇ ਇੱਕ ਮੁਰੀਦ ਨੇ ਹਜ਼ੂਰ ਨੂੰ ਅਰਜ਼ ਲਾਈ ਕਿ ਹਜ਼ੂਰ, ਆਪਣੇ ਕਾਫਲੇ ਵਿੱਚ ਜਿੰਨੇ ਵੀ ਬਜ਼ੁਰਗ ਨੇ ਔਰ ਮਹਿਲਾਵਾਂ ਨੇ, ਬੱਚੇ ਨੇ, ਉਹਨਾਂ ਦਾ ਬਹੁਤ ਪਿਆਸ ਦੇ ਨਾਲ ਬੁਰਾ ਹਾਲ ਹੈ, ਸਰਕਾਰ ਕਰਮ ਕਰੋ। ਔਰ ਹਜ਼ੂਰ ਪਾਕ ਫਰਮਾਉਣ ਲੱਗੇ ਕਿ ਅੱਲਾ ਕਰਮ ਕਰੇਗਾ। ਫਿਰ ਕੁਝ ਦੇਰ ਸਰਕਾਰ ਚੱਲਦੇ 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 ਅੱਗੇ ਜਦੋਂ ਚਲੇ ਗਏ ਤੇ ਇੱਕ ਮੁਰੀਦ ਜਿਹੜਾ ਆਪਣੇ ਪੀਰ ਨਾਲ ਬੜਾ ਇਸ਼ਕ ਕਰਦਾ ਸੀਗਾ, ਫਿਰ ਸਾਰੀ ਸੰਗਤ ਵੱਲ ਦੇਖਦਾ ਹੈ ਤੇ ਸਰਕਾਰ ਨੂੰ ਫਿਰ ਅਰਜ਼ ਕਰਦਾ ਕਿ ਹਜ਼ੂਰ, ਮੈਂ ਪਹਿਲਾਂ ਵੀ ਅਰਜ਼ ਕੀਤੀ ਸੀ ਤੁਹਾਨੂੰ, ਤੇ ਸਰਕਾਰ ਬੜਾ ਜ਼ਿਆਦਾ ਹੀ ਪਿਆਸ ਦੇ ਨਾਲ ਬੇਹਾਲ ਹੋ ਗਏ ਸਾਰੀ ਸੰਗਤ ਤੁਹਾਡੀ। ਜਦੋਂ ਦੂਜੀ ਵਾਰੀ ਸਰਕਾਰ ਨੂੰ ਉਹਨਾਂ ਦੇ ਮੁਰੀਦ ਨੇ ਆਖਿਆ ਕਿ ਸਰਕਾਰ, ਸਾਰੇ ਹਾਲੋਂ ਬੇਹਾਲ ਹੋ ਗਏ ਨੇ ਪਿਆਸ ਦੇ ਨਾਲ ਤੇ ਉਹਨਾਂ ਕੋਲ ਚੱਲਿਆ ਵੀ ਜਾ ਨਹੀਂ ਰਿਹਾ, ਔਰ ਸਰਕਾਰ ਨੇ ਕਿਹਾ ਕਿ ਅੱਲਾ ਕਰਮ ਕਰੇਗਾ। ਫਿਰ ਕੁਝ ਦੇਰ ਸਰਕਾਰ ਫਿਰ ਅੱਗੇ ਅੱਗੇ ਤੁਰ ਰਹੇ ਨੇ ਤੇ ਸੰਗਤ ਪਿੱਛੇ ਪਿੱਛੇ ਬੜੀ ਬੇਜਾਨ ਜਿਹੀ ਹੋ ਗਈ। ਸਾਰਿਆਂ ਦੇ ਚਿਹਰੇ ਤੇ ਮਾਯੂਸੀ ਛਾ ਗਈ ਕਿ ਦੂਰ ਦੂਰ ਤੱਕ ਕਿਤੇ ਪਾਣੀ ਨਹੀਂ, ਖੁਸ਼ਕ ਜ਼ਮੀਨਾਂ ਨੇ, ਖੁਸ਼ਕ ਹਵਾਵਾਂ ਚੱਲ ਰਹੀਆਂ ਨੇ, ਜਿਨ੍ਹਾਂ ਨੇ ਹਲਕ ਸੁਕਾ ਦਿੱਤੇ ਸਾਰਿਆਂ ਦੇ। ਪਾਣੀ, ਰਾਸ਼ਨ ਸਾਰਾ ਕੁਝ ਖਤਮ ਹੋ ਚੁੱਕਾ ਸੀਗਾ। ਦੂਰ ਦੂਰ ਤੱਕ ਨਾ ਬੰਦਾ, ਨਾ ਬੰਦੇ ਦੀ ਜ਼ਾਤ, ਨਾ ਕੋਈ ਪਾਣੀ ਦਾ ਨਾਮੋ ਨਿਸ਼ਾਨ, ਨਾ ਕੋਈ ਨਹਿਰ ਆ, ਨਾ ਕੋਈ ਦਰਿਆ ਹੈ, ਨਾ ਕੋਈ ਹੌਜ਼ ਬਣਿਆ ਹੋਇਆ ਪਾਣੀ ਦਾ। ਤੁਰੇ ਜਾ ਰਹੇ।
ਤੁਸੀਂ ਜਾਣਦੇ ਹੋ ਕਿ ਰੇਤਲੇ ਜਿਹੜੇ ਖੁਸ਼ਕ ਇਲਾਕੇ ਹੁੰਦੇ ਨੇ, ਪਾਣੀ ਦੀ ਬੜੀ ਕਿੱਲਤ ਹੁੰਦੀ ਹੈ। ਔਰ ਬੇਹਾਲ ਹੋ ਗਏ ਸਾਰੇ ਬੱਚੇ, ਰੋਣ ਲੱਗ ਪਏ, ਮਹਿਲਾਵਾਂ ਵੀ ਬਹੁਤ ਬੇਹਾਲ ਹੋ ਗਈਆਂ, ਬਜ਼ੁਰਗ ਚੱਲਣ ਦੇ ਵਿੱਚ ਉਹਨਾਂ ਨੂੰ ਦਿੱਕਤ ਆਉਣ ਲੱਗ ਪਈ, ਚੱਕਰ ਆਉਣ ਲੱਗ ਪਏ ਸਾਰਿਆਂ ਨੂੰ। ਔਰ ਫਿਰ ਸਰਕਾਰ ਇਹ ਮੰਜ਼ਰ ਦੇਖ ਕੇ ਉਸੇ ਮੁਰੀਦ ਨੇ ਤੀਸਰੀ ਵਾਰੀ ਸਰਕਾਰ ਨੂੰ ਆਖਿਆ ਕਿ ਜਨਾਬ ਜਨਾਬ ਕਿ ਸਾਰੇ ਬੇਹਾਲ ਹੋ ਗਏ ਨੇ, ਹੁਣ ਤੇ ਚੱਲਿਆ ਵੀ ਨਹੀਂ ਜਾ ਰਿਹਾ ਜਨਾਬ, ਹੁਣ ਸਰਕਾਰ ਤੁਸੀਂ ਕਰਮ ਕਮਾਓ, ਕੋਈ ਐਸਾ ਕਰਮ ਕਰੋ ਕਿ ਸਾਰਿਆਂ ਨੂੰ ਪਾਣੀ ਦਾ ਜਿਹੜਾ ਪਾਣੀ ਮਿਲ ਜਾਵੇ ਸਾਰਿਆਂ ਨੂੰ ਤੇ ਇਹਨਾਂ ਦੀ ਜਿਹੜੀ ਪਿਆਸ ਬੁਝ ਸਕੇ। ਹਜ਼ੂਰ ਪਾਕ ਨੇ ਆਪਣੀ ਸਾਰੀ ਤਮਾਮ ਕਾਫਲੇ, ਆਪਣੀ ਸੰਗਤ, ਬੱਚਿਆਂ ਵੱਲ, ਬੁੱਢਿਆਂ ਵੱਲ, ਸਾਰੀ ਸੰਗਤ ਵੱਲ ਜਦੋਂ ਤੱਕਿਆ ਤੇ ਹਜ਼ੂਰ ਨੇ ਅੱਲਾਹ ਪਾਕ ਅੱਗੇ ਫਰਿਆਦ ਕੀਤੀ, ਉਹਦੇ ਅਗਾੜੀ ਰਿਕੁਐਸਟ ਕੀਤੀ, ਪਰਵਰਦੀਗਾਰ ਅੱਗੇ ਦੋਵੇਂ ਹੱਥ ਚੁੱਕ ਕੇ ਫਰਿਆਦ ਕੀਤੀ। ਔਰ ਉਸ ਤੋਂ ਬਾਅਦ ਸੰਗਤ ਦੇ ਚਿਹਰੇ ਦੇ ਉੱਤੇ ਕੁਛ ਉਮੀਦ ਦੀ ਜਿਹੜੀ ਝਲਕ ਵਿਖੀ। ਔਰ ਸਰਕਾਰ ਨੇ ਜਦੋਂ ਆਪਣੇ ਹੱਥ ਮੁਬਾਰਕ ਦੇ ਨਾਲ, ਇੱਕ ਲਾਠੀ ਉਹਨਾਂ ਦੇ ਹੱਥ ਦੇ ਵਿੱਚ ਸੀ, ਦੂਜੇ ਹੱਥ ਦੇ ਵਿੱਚ ਉਹ ਲਾਠੀ ਫੜੀ, ਸਰਕਾਰ ਨੇ ਜ਼ੋਰ ਦੇ ਨਾਲ ਜ਼ਮੀਨ ਤੇ ਮਾਰੀ ਤੇ ਪਾਣੀ ਦਾ ਜਿਹੜਾ ਚਸ਼ਮਾ ਇੱਕ ਫੁੱਟਿਆ ਤੇ ਸਾਰੇ ਉਸ ਚਸ਼ਮੇ ਨੂੰ ਦੇਖ ਕੇ ਬੜਾ ਹੈਰਾਨ ਹੋਏ ਕਿ ਦੂਰ ਦੂਰ ਤੱਕ ਪਾਣੀ ਦਾ ਕੋਈ ਨਾਮੋ ਨਿਸ਼ਾਨ ਨਹੀਂ ਸੀ, ਨਾ ਕੋਈ ਨਹਿਰ ਹੈ, ਨਾ ਕੋਈ ਖਾਲ ਹੈ, ਨਾ ਕੋਈ ਹੌਜ਼ ਹੈ, ਇੱਥੇ ਪਾਣੀ ਦਾ ਚਸ਼ਮਾ ਕਿਸ ਤਰ੍ਹਾਂ ਪਰ ਪ੍ਰਗਟ ਹੋ ਗਿਆ। ਔਰ ਹਜ਼ੂਰ ਪਾਕ ਨੇ ਸਾਰਿਆਂ ਨੂੰ ਇਹ ਆਖਿਆ ਕਿ ਇਹ ਅੱਲਾਹ ਪਾਕ ਦੇ ਹੁਕਮ ਨਾਲ ਹੋਇਆ ਹੈ ਸਾਰਾ ਕੁਛ, ਉਸ ਪਰਵਰਦਗਾਰ ਮੇਰੇ ਨਬੀ ਦੇ ਸਦਕੇ ਇਹ ਸਾਰਾ ਜਿਹੜਾ ਵਸੀਲਾ ਜਿਹੜਾ ਮਿਲਿਆ ਸਾਨੂੰ, ਇਹ ਜਿਹੜਾ ਚਸ਼ਮਾ ਪ੍ਰਗਟ ਹੋਇਆ ਹੈ, ਇਹ ਮੇਰੇ ਅੱਲਾਹ ਪਾਕ ਮੇਰੇ ਨਬੀ ਦੇ ਸਦਕੇ ਸਾਰਾ ਹੋਇਆ ਹੈ। ਔਰ ਔਰ ਹਜ਼ੂਰ ਆਪਣੇ ਮੁਰੀਦਾਂ ਨੂੰ ਫਰਮਾਉਣ ਲੱਗੇ ਕਿ ਸਭ ਤੋਂ ਪਹਿਲਾਂ ਬੱਚਿਆਂ ਨੂੰ ਪਾਣੀ ਪਿਲਾਇਆ ਜਾਵੇ, ਔਰਤਾਂ ਨੂੰ ਪਾਣੀ ਪਿਲਾਇਆ ਜਾਵੇ, ਔਰ ਜਿੰਨੇ ਵੀ ਬਜ਼ੁਰਗ ਨੇ ਇਸ ਕਾਫਲੇ ਦੇ ਵਿੱਚ, ਸੰਗਤ ਦੇ ਵਿੱਚ, ਸਾਰਿਆਂ ਨੂੰ ਪਾਣੀ ਪਿਆਇਆ ਜਾਵੇ, ਫਿਰ ਤੁਸੀਂ ਵੀ ਆਪਣੀ ਪਿਆਸ ਬੁਝਾ ਲਿਓ। ਔਰ ਮੁਰੀਦਾਂ ਨੇ ਸਰਕਾਰ ਦੇ ਕਹਿਣ ਦੇ ਉੱਤੇ ਬੱਚਿਆਂ ਨੂੰ ਪਾਣੀ ਦਿੱਤਾ, ਬੁੱਢਿਆਂ ਨੂੰ ਪਾਣੀ ਦਿੱਤਾ, ਔਰਤਾਂ ਨੂੰ ਪਾਣੀ ਦਿੱਤਾ, ਫਿਰ ਆਪ ਪਾਣੀ ਪੀ ਕੇ ਆਪਣੀ ਪਿਆਸ ਬੁਝਾਈ। ਜਦੋਂ ਮੁਰੀਦਾਂ ਨੇ ਸਾਰਿਆਂ ਨੂੰ ਪਾਣੀ ਛਕਾ ਦਿੱਤਾ, ਆਪ ਵੀ ਪਾਣੀ ਪੀ ਕੇ ਆਪਣੀ ਪਿਆਸ ਬੁਝਾਈ। ਔਰ ਹਜ਼ੂਰ ਪਾਕ ਨੇ ਉਸ ਵਕਤ ਇੱਕ ਐਲਾਨ ਕੀਤਾ ਆਪਣੀ ਸੰਗਤ ਨੂੰ। ਹਜ਼ੂਰ ਪਾਕ ਨੇ ਫਰਮਾਇਆ ਕਿ ਇਸ ਇਲਾਕੇ ਦੇ ਵਿੱਚ ਜੋ ਵੀ ਸਵਾਲੀ ਚੱਲ ਕੇ ਆਏਗਾ, ਜੋ ਵੀ ਰਾਹਗੀਰ ਆਵੇਗਾ, ਉਹਨੂੰ ਕਦੀ ਪਾਣੀ ਦੀ ਕਮੀ ਨਹੀਂ ਹੋਏਗੀ। ਅੱਜ ਵੀ ਤੁਸੀਂ ਯੂਟਿਊਬ ਔਰ ਗੂਗਲ ਦੇ ਉੱਤੇ ਦੇਖ ਸਕਦੇ ਹੋ ਚਸ਼ਮਾ ਏ sakhi sarwar ਭਰ ਕੇ, ਔਰ ਉਸ ਜਗ੍ਹਾ ਤੇ ਇੱਕ ਨਹੀਂ ਹੁਣ ਅਨੇਕਾਂ ਹੀ ਚਸ਼ਮੇ ਨੇ। ਸਰਕਾਰ ਦਾ ਡੇਢ ਦੋ ਫੁੱਟ ਖੁਦਾਈ ਕਰਨ ਤੋਂ ਬਾਅਦ ਹੀ ਉੱਥੇ ਪਾਣੀ ਹੋ ਜਾਂਦਾ ਹੈ ਔਰ ਅੱਜ ਵੀ ਉੱਥੇ ਮੇਲੇ ਲੱਗਦੇ ਨੇ। ਔਰ ਉਸ ਇਲਾਕੇ ਦਾ ਨਾਂ ਹੈ sakhi sarwar ਟਾਊਨ, ਡੇਰਾ ਗਾਜ਼ੀ। ਚਸ਼ਮੇ ਦਾ ਨਾਂ ਹੈ ਜੀ ਚਸ਼ਮਾ ਹੈ sakhi sarwar. ਤੁਸੀਂ ਸਰਚ ਕਰਕੇ ਦੇਖ ਸਕਦੇ ਹੋ ਗੂਗਲ ਦੇ ਉੱਤੇ, ਯੂਟਿਊਬ ਦੇ ਉੱਤੇ।
ਔਰ ਦੋਸਤੋ, ਉਹ ਇਲਾਕਾ ਐਸਾ ਇਲਾਕਾ ਹੈ ਜਿੱਥੇ ਚਾਰ ਪੰਜ ਸੌ ਫੁੱਟ ਡੂੰਘਾ ਪਾਣੀ ਹੈ। ਤੁਸੀਂ ਦੇਖ ਸਕਦੇ ਹੋ ਸਰਚ ਕਰਕੇ ਗੂਗਲ ਦੇ ਉੱਤੇ, ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿੰਨਾ ਖੁਸ਼ਕ ਇਲਾਕਾ ਹੈ। ਸਿਰਫ ਜਿੱਥੇ ਸਰਕਾਰ ਨੇ ਕਿਹਾ ਹੈ ਉੱਥੇ ਹੀ ਚਸ਼ਮੇ ਡੇਢ ਦੋ ਫੁੱਟ 'ਤੇ ਫੁੱਟਦੇ ਨੇ। ਜਦੋਂ ਡੇਢ ਦੋ ਫੁੱਟ ਕੋਈ ਖੁਦਾਈ ਕਰਦਾ ਤੇ ਪਾਣੀ ਦਾ ਜਿਹੜਾ ਚਸ਼ਮਾ ਹੈ ਉਹ ਉੱਤੇ ਆ ਜਾਂਦਾ ਹੈ, ਪਾਣੀ ਆ ਜਾਂਦਾ ਹੈ। ਅਦਰਵਾਈਜ਼ ਉੱਥੇ ਚਾਰ ਪੰਜ ਸੌ ਫੁੱਟ ਡੂੰਘਾ ਪਾਣੀ ਹੈ। ਤੁਸੀਂ ਇਹ ਗੂਗਲ 'ਤੇ ਸਰਚ ਕਰ ਸਕਦੇ ਹੋ, ਯੂਟਿਊਬ 'ਤੇ ਸਰਚ ਕਰ ਸਕਦੇ ਹੋ। ਦੋਸਤੋ, ਸੂਫੀ ਦਾਸਤਾਨ ਚੈਨਲ ਕਿਸੇ ਸੰਸਥਾ ਦੀ ਸਪੋਰਟ ਦੇ ਨਾਲ ਨਹੀਂ ਚੱਲਦਾ। ਇਸ ਦੇ ਪਿੱਛੇ ਪੂਰੀ ਦੀ ਪੂਰੀ ਟੀਮ ਕੰਮ ਕਰਦੀ ਹੈ, ਜਿਹਦੇ ਖਰਚੇ ਸਾਨੂੰ ਆਪਣੇ ਕੋਲੋਂ ਕਰਨੇ ਪੈਂਦੇ ਨੇ ਔਰ ਯੂਟਿਊਬ ਤੋਂ ਕੋਈ ਖਾਸ ਅਰਨਿੰਗ ਨਹੀਂ ਸਾਨੂੰ ਹੈਗੀ। ਪਰ ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਦੂਰ ਦੂਰ ਜਾ ਕੇ ਤੁਹਾਨੂੰ ਦਰਬਾਰਾਂ ਦੇ ਦਰਸ਼ਨ ਕਰਾਈਏ, ਤੁਸੀਂ ਸਾਨੂੰ ਸਪੋਰਟ ਕਰ ਸਕਦੇ ਹੋ, ਡੋਨੇਟ ਕਰ ਸਕਦੇ ਹੋ। ਸਕਰੀਨ 'ਤੇ ਦਿਖ ਰਹੇ ਤੁਸੀਂ ਕਿਊ ਆਰ ਕੋਡ ਦੇ ਰਾਹੀਂ ਸਾਨੂੰ ਡੋਨੇਟ ਕਰ ਸਕਦੇ ਹੋ, ਇਸ ਮੁਹਿੰਮ ਦਾ ਹਿੱਸਾ ਬਣ ਸਕਦੇ ਹੋ। ਹੋਰ ਕਿਸ ਤਰ੍ਹਾਂ ਦੇ ਤੁਸੀਂ ਕਿੱਸੇ ਸੁਣਨਾ ਚਾਹੁੰਦੇ ਹੋ ਸਾਡੇ ਚੈਨਲ ਦੇ ਜ਼ਰੀਏ, ਔਰ ਕੈਸਾ ਕਿਸ ਵਲੀ ਦੀ ਕੋਈ ਕਰਾਮਤ ਦੀ ਗੱਲ, ਉਹਨਾਂ ਦੀ ਬਾਇਓ, ਉਹਨਾਂ ਦੇ ਹਿਸਟਰੀ, ਉਹਨਾਂ ਦਾ ਜਨਮ ਦਾ ਕਿੱਸਾ ਸੁਣਨਾ ਚਾਹੁੰਦੇ ਹੋ, ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਕਰੋ, ਚੰਗੇ ਸੁਝਾਅ ਦਿੰਦੇ ਰਿਹਾ ਕਰੋ। ਔਰ ਇਹ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਔਰ ਕਿੱਸਾ ਕਿਸ ਤਰ੍ਹਾਂ ਦਾ ਲੱਗਾ, ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ ਔਰ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਿਓ ਜ਼ਰੂਰ, ਔਰ ਇਸ ਤਰ੍ਹਾਂ ਹੀ ਪਿਆਰ ਕਰਦੇ ਰਹੋ। ਖੁਦਾ ਹਾਫਿਜ਼।